ਕਾਫੀ ਦੇਰ ਤੋਂ ਤਕੜਾ ਮੀਂਹ ਪੈ ਰਿਹਾ ਜੀ ਪਿੰਡ ਸਿੱਖਵਾਲਾ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਜਿਉਂ ਦਾ ਸਾਉਣ ਮਹੀਨਾ ਚੜ੍ਹਿਆ, ਉਦੋਂ ਦਾ ਮੀਂਹ ਪਿਆ ਤੇ ਉਸ ਤੋਂ ਬਾਅਦ ਹੁਣ ਮੀਂਹ ਪਿਆ ਅੱਜ ਚੌਵੀ ਤਰੀਕ ਨੂੰ ਦੁਪਹਿਰ ਦੇ ਇੱਕ ਵੱਜ ਕੇ ਚਾਲੀ ਕੁ ਮਿੰਟ ਹੋਣ ਵਾਲੇ ਆ। ਕਾਫੀ ਤੇਜ਼ ਝੱਟਾਂ ਲੱਗ ਰਹੀਆਂ। ਮੀਂਹ ਕਾਫੀ ਦੇਰ ਤੋਂ ਪੈ ਰਿਹਾ। ਗਰਮੀ ਬਹੁਤ ਸੀ ਬਹੁਤ ਦਿਨ, ਤੇ ਹੁਣ ਜਿਹੜਾ ਲੱਗਦਾ ਕਿ ਠੰਡ ਹੋਊ, ਕੋਈ ਨਾ ਕੋਈ ਸੁੱਖ ਦਾ ਸਾਹ ਆਊਗਾ। ਦੇਖ ਸਕਦੇ ਹੋ ਤੁਸੀਂ ਪਾਣੀ ਦੇ ਬੁਲਬੁਲੇ। ਮੀਂਹ ਪੈਂਦਾ ਹੋਇਆ। ਮਸਾਂ ਹੀ ਕਿਤੇ ਮੀਂਹ ਆਇਆ, ਪਰ ਹੁਣ ਲੱਗਦਾ ਹੈ ਕਿ ਕਾਫੀ ਜ਼ਿਆਦਾ ਮੀਂਹ ਪੈ ਜਾਣਾ। ਜਿਸ ਤਰ੍ਹਾਂ ਮੌਸਮ ਵਿਭਾਗ ਦੱਸ ਰਿਹਾ ਜਾਂ ਅੰਦਾਜ਼ਾ ਲੱਗ ਰਿਹਾ ਦੇਖ ਕੇ, ਰਾਤ ਨੂੰ ਵੀ ਮੀਂਹ ਆਉਣ ਦੀ ਪੂਰੀ ਸੰਭਾਵਨਾ ਹੈ। ਹੁਣ ਵੀ ਮੀਂਹ ਲਗਾਤਾਰ ਜਾਰੀ ਹੈ ਕਾਫੀ ਦੇਰ ਤੋਂ। ਵਿੱਚੇ ਬਹੁਤ ਜ਼ਿਆਦਾ ਤੇਜ਼ ਹੋ ਜਾਂਦਾ, ਵਿੱਚੇ ਘੱਟ ਜਾਂਦਾ, ਪਰ ਲਗਾਤਾਰਤਾ ਨਾਲ ਮੀਂਹ ਪੈ ਰਿਹਾ ਹੈ। ਬੱਦਲ ਚੌਂ ਪਾਸੇ ਬਣੇ ਹੋਏ ਆ, ਦੇਖ ਸਕਦੇ ਹੋ ਤੁਸੀਂ, ਘੁਲੇ ਪਏ ਆ। ਤੇ ਮੀਂਹ ਪੂਰਾ ਜ਼ੋਰਾਂ ਸ਼ੋਰਾਂ ਨਾਲ ਪੈ ਰਿਹਾ। ਲਿਸ਼ਕੀ ਵੀ ਜਾਂਦਾ, ਗੜਕੀ ਵੀ ਜਾਂਦਾ, ਆਪਦੇ ਚਾਰ ਰੰਗ ਪੂਰੇ ਕਰੀ ਜਾਂਦਾ। ਲਾਈਵ ਮਿਲਾਂਗੇ ਥੋੜ੍ਹੀ ਦੇਰ ਤੱਕ।
ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਮਿੱਤਰਾਂ ਦਾ। ਤੁਹਾਡੇ ਮੀਂਹ ਕਿਵੇਂ ਆ, ਦੱਸ ਸਕਦੇ ਹੋ ਤੁਸੀਂ? ਵੈਸੇ ਤਾਂ ਸਾਰੇ ਪੰਜਾਬ 'ਚ ਹੀ ਮੀਂਹ ਹੋਣਾ ਇਹ, ਪਰ ਸਾਡੇ ਇਲਾਕੇ 'ਚ ਜਿਹੜਾ ਪੱਛਮੀ ਪੰਜਾਬ ਹੈ, ਉੱਥੇ ਅੱਜ ਹੀ ਮੀਂਹ ਪਿਆ। ਜਦੋਂ ਦਾ ਸਾਉਣ ਮਹੀਨਾ ਚੜ੍ਹਿਆ, ਭਾਦੋਂ ਵੀ ਆ ਗਈ। ਚੜ੍ਹਦੇ ਸਾਉਣ ਮੀਂਹ ਪਿਆ ਸੀ, ਸਾਰਾ ਸਾਉਣ ਸੁੱਕਾ ਲੰਘਿਆ। ਭਾਦੋਂ ਵੀ ਕੋਈ ਅੱਠ ਦਸ ਦਿਨ ਲੰਘ ਗਈ ਅਤੇ ਹੁਣ ਕਿਤੇ ਜਾ ਕੇ ਮੀਂਹ ਦੇਖਣ ਨੂੰ ਮਿਲਿਆ। ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਮਿੱਤਰਾਂ ਦਾ, ਮਿਹਰਬਾਨੀ ਜੀ।